ਸੰਗਤ ਰੂਪ ਵਿੱਚ ਮਿਲ ਕੇ ਬੈਠੇ ਹਾਂ। ਸਤਿਗੁਰੂ ਰਹਿਮਤ ਕਰਨ, ਜਿਨ੍ਹਾਂ ਦੀ ਇਹ ਭਾਵਨਾ ਸ਼ਰਧਾ ਜੋ ਬੜੀ ਹੀ ਲਗਨ ਦੇ ਨਾਲ।
ਠੰਡਾ ਮਿੱਠਾ ਜਲ ਛਕ ਕੇ ਜਾਓ ਜੀ, ਠੰਡਾ ਮਿੱਠਾ ਜਲ ਛਕ ਕੇ ਜਾਓ ਜੀ। ਤੁਸੀਂ ਲਓ, ਤੁਸੀਂ ਲਓ, ਖਤਮ।
ਕਰੋ ਕਰੋ ਕਰੋ, ਸੇਵਾ ਕਰੋ। ਅਨਹਦ।
ਚਾਰ ਪੁਕਾਰੇ ਨਾ ਤੂੰ ਮਾਨੈ, ਖਟ ਪੀਏ ਕਾ ਬਾਤ ਵਖਾਨੈ। ਚਾਰ ਪੁਕਾਰੇ ਨਾ ਤੂੰ ਮਾਨੈ, ਖਟ ਪੀਏ ਕਾ ਬਾਤ ਵਖਾਨੈ। ਦਸ ਹਸਤੀ ਮਿਲ ਏਕ ਕਹਿਣਾ, ਤਾਂ ਵੀ ਜੋਗੀ ਭੇਦ ਨ ਲਹਿਆ। ਦਸ ਹਸਤੀ ਮਿਲ ਏਕ ਕਹਿਣਾ, ਤਾਂ ਵੀ ਜੋਗੀ ਭੇਦ ਨ ਲਹਿਆ। ਤਾਂ ਵੀ ਜੋਗੀ ਭੇਦ ਨ ਲਹਿਆ। ਮਤ ਮਾਰੋ ਰੇ ਜੋਗੀਆ, ਮਤ ਮਾਰੋ ਰੇ। ਨਾਨਕ ਪ੍ਰੀਤ ਆਪੇ ਬਖਸ਼ ਲੈ, ਆਪੇ ਬਖਸ਼ ਲੈ, ਆਪੇ ਬਖਸ਼ ਲੈ, ਆਪੇ ਬਖਸ਼ ਲੈ। ਕਰ ਕਿਰਪਾ ਕਿਰਪਾਲ, ਕਰ ਕਿਰਪਾ ਕਿਰਪਾ। ਸਦਾ ਸਦਾ ਜਪੀ ਤੇਰਾ ਨਾਮ, ਸਤਿਗੁਰ ਪਾਏ ਪੈ, ਆਪੇ ਬਖਸ਼ ਲੈ, ਆਪੇ ਬਖਸ਼ ਲੈ, ਆਪੇ ਬਖਸ਼ ਲੈ।
ਹੋ ਗਿਆ ਛੇਤੀ ਬਾਬੇ।
ਆਪੇ ਬਖਸ਼ ਲੈ, ਆਪੇ ਬਖਸ਼ ਲੈ। ਨਗਰੀਏ ਗੁਰੂ ਰਾਮਦਾਸ ਦੀ, ਕੁਲ ਦੁੱਖਾਂ ਦਾ ਨਾਸ ਕਰੇ। ਨਗਰੀਏ ਗੁਰੂ ਰਾਮਦਾਸ ਦੀ, ਕੁਲ ਦੁੱਖਾਂ ਦਾ।
ਆਟੋ ਵਾਲੇ ਵੀਰ ਜਲ ਛਕ ਕੇ ਆਜੋ, ਜਲ ਛਕਾ ਦਿਓ। ਆਓ ਜਲ ਛਕਾਓ ਬਈ ਆਟੋ ਆਟੋ ਵਾਲੇ ਸੰਗਤਾਂ ਨੂੰ। ਜੱਗ ਲੈ ਜਾਓ।
ਗੱਡੀਆਂ ਨਹੀਂ ਸਨ ਹੁੰਦੀਆਂ, ਸਾਰੇ ਪੈਦਲ ਟੁਰਦੇ ਸਨ।
ਆਜੋ ਵੀਰ ਜੀ, ਜਲ ਛਕ ਕੇ।
ਇਸ ਜਥੇ ਦੇ ਵਿੱਚ ਇੱਕ ਬਜ਼ੁਰਗ ਬਾਬਾ ਵੀ ਟੁਰਿਆ ਜਾ ਰਿਹਾ ਹੈ।
ਜਲ ਛਕ।
ਸੰਗਤ ਵਿੱਚੋਂ ਵਿਛੜ ਗਿਆ, ਭਾਰ ਮੇਰੇ ਕੋਲੋਂ ਚੁੱਕਿਆ ਨਹੀਂ ਜਾਂਦਾ। ਲਿਆ ਬਾਬਾ, ਤੇਰੀ ਪੰਡ ਮੈਂ ਚੁੱਕ ਲੈਂਦਾ।
ਛਬੀਲ ਛਕ ਕੇ ਵਾਹਿਗੁਰੂ ਜੀ, ਠੰਡੇ ਮਿੱਠੇ ਜਲ ਦੀ ਛਬੀਲ ਛਕ ਕੇ ਜੀ।
ਬਾਬੇ ਦੀ ਪੰਡ ਸਿਰ ਤੇ ਚੁੱਕੀ ਤੇ ਬਾਬੇ ਦਾ ਹੱਥ ਆਪਣੇ ਮੋਢੇ ਤੇ ਰੱਖ।
ਛਬੀਲ ਛਕ ਕੇ ਜੀ ਆਜੋ।
ਬਾਬੇ ਨੇ ਪੁੱਛਿਆ, ਕਿਉਂ ਬਈ, ਕਿੰਨੀ ਮਜ਼ਦੂਰੀ ਲਵੇਂਗਾ?
ਆ ਛਬੀਲ ਛਕ ਕੇ ਵੀਰ ਜੀ ਆਜੋ।
ਬਾਬਾ, ਜਿਹੜੇ ਸ੍ਰੀ ਅੰਮ੍ਰਿਤਸਰ ਨੂੰ ਜਾਂਦੇ ਨੇ ਉਹਨਾਂ ਕੋਲੋਂ ਮੈਂ ਮਜ਼ਦੂਰੀ ਨਹੀਂ ਜੇ ਲੈਣੀ। ਇੰਜ ਨਾ ਜਾ, ਬਾਬਾ ਆਖ ਰਿਹਾ, ਇੰਜ ਨਾ ਜਾ, ਸਵੇਰੇ ਸਤਿਗੁਰਾਂ ਦੇ ਦਰਸ਼ਨ ਕਰਕੇ ਜਾਵੀਂ। ਸਵੇਰੇ ਦੀਵਾਨ ਲੱਗਣਾ ਹੈ, ਮੇਰੇ ਮਾਲਕ ਦੀਵਾਨ ਵਿੱਚ ਆਉਣਗੇ ਤੇ ਸਤਿਗੁਰਾਂ ਦੇ ਦਰਸ਼ਨ ਕਰਕੇ ਜਾਵੀਂ।
ਆਓ ਜੀ, ਠੰਡੇ ਮਿੱਠੇ ਜਲ ਦੀ ਛਬੀਲ ਛਕ ਕੇ ਜੀ ਆਜੋ, ਆਜੋ, ਆਜੋ ਜੀ।
ਉਸ ਨੌਜਵਾਨ ਨੇ ਆਖਿਆ, ਬਾਬਾ ਹੁਣ ਮੈਂ ਜਾਵਾਂ। ਸੰਗਤ ਰੂਪ ਵਿੱਚ ਮਿਲ ਕੇ ਬੈਠੇ ਹਾਂ। ਸਤਿਗੁਰੂ ਰਹਿਮਤ ਕਰਨ, ਜਿਨ੍ਹਾਂ ਦੀ ਇਹ ਭਾਵਨਾ ਸ਼ਰਧਾ ਜੋ ਬੜੀ ਹੀ ਲਗਨ ਦੇ ਨਾਲ।
ਠੰਡਾ ਮਿੱਠਾ ਜਲ ਛਕ ਕੇ ਜਾਓ ਜੀ, ਠੰਡਾ ਮਿੱਠਾ ਜਲ ਛਕ ਕੇ ਜਾਓ ਜੀ।
ਲੋਭੀ ਭੋਗੀ ਬੈਰੇ ਮੰਨੀਏ ਪਾਪੀ ਨੀਚ ਨਿਮਾਣੇ, ਬਹੁ ਕਰੋੜ ਤੇ ਹੰਕਾਰੀ ਦੁਖੀਆਂ ਤਾਈਂ ਸਤਾਣੇ।
ਮੌਤ ਕਰੋਧੀ ਤੇ ਹੰਕਾਰੀ ਦੁਖੀਆਂ ਤਾਈਂ ਸਤਾਣੇ।
ਮਾਤ ਪਿਤਾ ਬੰਧਪ ਤੂੰ ਹੈ, ਤੂੰ ਸਰਬ ਨਿਵਾਸ। ਨਾਨਕ ਪ੍ਰਭ ਸ਼ਰਣਾਗਤੀ, ਜਾ ਕੋ ਨਿਰਮਲ ਜਾਸ। ਦਾਸ ਤੇਰੇ ਕੀ ਬੇਨਤੀ, ਕਰ ਪ੍ਰਗਾਸ। ਮਾਤ ਪਿਤਾ ਬੰਧਪ ਤੂੰ ਹੈ, ਤੂੰ ਸਰਬ ਨਿਵਾਸ। ਨਾਨਕ ਪ੍ਰਭ ਸ਼ਰਣਾਗਤੀ, ਜਾ ਕੋ ਨਿਰਮਲ ਜਾਸ। ਦਾਸ ਤੇਰੇ ਕੀ ਚਰਨ ਕਮਲ ਕੀ ਆਸ ਪਿਆਰੇ। ਚਰਨ ਕਮਲ ਕੀ ਆਸ ਪਿਆਰੇ।